Bhakra Beas Management Board B B M B ਵਿੱਚ ਜਦੋਂ ਪੱਖਪਾਤ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ ਤੇ ਹਮੇਸ਼ਾ ਹੀ ਵਿਵਾਦ ਭਖ ਜਾਂਦਾ, ਸਵਾਲ ਉੱਠਦੇ ਨੇ। ਹੁਣ ਸਵਾਲ ਕਿਸ ਦੇ ਉੱਤੇ ਉੱਠੇ ਨੇ ਔਰ ਕਿਸ ਨੇ ਇਤਰਾਜ਼ ਕੀਤਾ ਹੈ? ਦਰਅਸਲ B B M B ਦੇ ਵਿੱਚ ਜੋ ਇੱਕ ਦਖਲ ਅੰਦਾਜ਼ੀ ਕਾਫੀ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਹੈ, ਉਸ ਨੂੰ ਲੈ ਕੇ ਪਿਛਲੀਆਂ ਸਰਕਾਰਾਂ ਹੋਣ ਜਾਂ ਹੁਣ ਦੀ ਸਰਕਾਰ ਹੋਵੇ, ਹਮੇਸ਼ਾ ਹੀ ਕੋਈ ਨਾ ਕੋਈ ਅਜਿਹੀ ਗੱਲ ਸਾਹਮਣੇ ਆ ਜਾਂਦੀ ਹੈ ਜਿਸ ਨੂੰ ਲੈ ਕੇ ਵਕਾਲਤ ਕਰਨ ਦੇ ਵਿੱਚ ਜਾਂ ਤਾਂ ਦੇਰੀ ਹੋ ਜਾਂਦੀ ਹੈ ਜਾਂ ਫਿਰ ਸਰਕਾਰ ਦੇ ਕਮਜ਼ੋਰ ਪੱਖ ਸਾਹਮਣੇ ਆ ਜਾਂਦੇ ਨੇ। ਹੁਣ ਤਾਜ਼ਾ ਮਸਲਾ ਕੀ ਹੈ? ਦਰਅਸਲ B B M B ਦੇ ਵਿੱਚ ਹਰਿਆਣਾ ਸਰਕਾਰ ਨੂੰ ਤੇ ਕਈ ਮਸਲਿਆਂ 'ਚ ਪਹਿਲ ਦਿੱਤੀ ਜਾ ਰਹੀ ਹੈ, ਤੋਹਫੇ ਤੇ ਸੁਗਾਤਾਂ ਵੰਡੀਆਂ ਜਾ ਰਹੀਆਂ ਨੇ, ਪਰ ਪੰਜਾਬ ਦੀ ਜਦੋਂ ਗੱਲ ਰੱਖੀ ਜਾਂਦੀ ਹੈ ਤੇ ਪੰਜਾਬ ਸਰਕਾਰ ਦੀਆਂ ਗੱਲਾਂ ਜਿਹੜੀਆਂ ਪ੍ਰਵਾਨ ਨਹੀਂ ਚੜ੍ਹਦੀਆਂ। ਤਾਂ ਕੇਂਦਰ ਦੀ ਕਿਵੇਂ B B M B ਦੇ ਉੱਤੇ ਨਜ਼ਰ ਹੈ? ਹਮੇਸ਼ਾ ਹੀ ਦੋਸ਼ ਲੱਗਦੇ ਨੇ ਕਿ ਪੰਜਾਬ ਦੇ ਉੱਤੇ ਜਿਹੜੀ ਅੱਖ ਰੱਖੀ ਜਾਂਦੀ ਹੈ ਕੇਂਦਰ ਸਰਕਾਰ ਵੱਲੋਂ ਜਾਂ ਦਿੱਲੀ 'ਚ ਬੈਠੀ ਇੱਕ ਖਾਸ ਲੌਬੀ ਵੱਲੋਂ, ਹਮੇਸ਼ਾ ਹੀ ਕੋਈ ਨਾ ਕੋਈ ਵਿਤਕਰਾ ਜਾਂ ਦਖਲ ਅੰਦਾਜ਼ੀ ਦੀਆਂ ਗੱਲਾਂ ਸਾਹਮਣੇ ਆ ਜਾਂਦੀਆਂ ਨੇ। ਹੁਣ ਤਾਜ਼ਾ ਮਾਮਲਾ ਕੀ ਹੈ? ਦਰਅਸਲ ਪੰਜਾਬੀ ਟ੍ਰਿਬਿਊਨ ਅਖਬਾਰ ਦੇ ਪਹਿਲੇ ਪੰਨੇ ਤੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਦੀ ਰਿਪੋਰਟ ਦੱਸਦੀ ਹੈ ਕਿ ਕਿਵੇਂ B B M B ਦੇ ਵਿੱਚ ਹਰਿਆਣਾ ਸਰਕਾਰ ਨੂੰ ਪਹਿਲ ਮਿਲ ਗਈ ਤੇ ਪੰਜਾਬ ਸਰਕਾਰ ਨੂੰ ਇਸ ਮਾਮਲੇ 'ਚ ਇਤਰਾਜ਼ ਹੋ ਗਿਆ। ਹੁਣ ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਦੇ ਪ੍ਰਮੁੱਖ ਸਕੱਤਰ ਦੇ ਵੱਲੋਂ B B M B ਦੇ ਚੇਅਰਮੈਨ ਨੂੰ ਇੱਕ ਪੱਤਰ ਵੀ ਬਕਾਇਦਾ ਲਿਖਿਆ ਗਿਆ। ਉਸ ਪੱਤਰ ਵਿੱਚ ਕੀ ਇਤਰਾਜ਼ ਨੇ, ਉਹ ਪੂਰੀ ਵਿਸਥਾਰ ਦੇ ਨਾਲ ਤੁਹਾਡੇ ਨਾਲ ਖਬਰ ਸਾਂਝੀ ਕਰਦੇ ਹਾਂ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਸਕੱਤਰ ਦੇ ਅਹੁਦੇ ਲਈ ਪੰਜਾਬ ਸਰਕਾਰ ਦੇ ਮੁੱਖ ਇੰਜੀਨੀਅਰ ਨੂੰ ਦਰਕਿਨਾਰ ਕਰਕੇ ਹਰਿਆਣਾ ਦੇ ਸੇਵਾ ਮੁਕਤ ਅਧਿਕਾਰੀ ਨੂੰ ਮੁੜ ਤੋਂ ਸਕੱਤਰ ਦੇ ਅਹੁਦੇ ਤੇ ਤੈਨਾਤ ਕਰ ਦਿੱਤਾ ਗਿਆ। B B M B ਨੇ ਇਸ ਮਾਮਲੇ ਤੇ ਚੁੱਪ ਵੱਟ ਲਈ ਹੈ, ਜਦਕਿ ਪੰਜਾਬ ਸਰਕਾਰ ਨੇ ਇਸ ਕਾਰਵਾਈ ਤੇ ਇਤਰਾਜ਼ ਪੇਸ਼ ਕਰ ਦਿੱਤਾ ਹੈ। ਹਰਿਆਣਾ ਦੇ ਅਧਿਕਾਰੀ ਦਾ ਕਾਰਜਕਾਲ ਇਸ ਅਠਾਈ ਫਰਵਰੀ ਨੂੰ ਖਤਮ ਹੋਣਾ ਸੀ, ਪਰ ਇਸ ਵਿੱਚ ਵਾਧਾ ਕਰ ਦਿੱਤਾ ਗਿਆ। ਪੰਜਾਬ ਸਰਕਾਰ ਨੇ ਬੀਤੇ ਚੌਵੀ ਜਨਵਰੀ ਨੂੰ ਮੁੱਖ ਇੰਜੀਨੀਅਰ ਡਾਕਟਰ harinder pal singh ਬੇਦੀ ਨੂੰ B B M B 'ਚ ਤਾਇਨਾਤੀ ਲਈ ਭੇਜ ਕੇ ਉਹਨਾਂ ਨੂੰ ਪਹਿਲੀ ਮਾਰਚ ਤੋਂ ਸਕੱਤਰ ਲਗਾਏ ਜਾਣ ਦੀ ਸਿਫਾਰਿਸ਼ ਕੀਤੀ ਸੀ, ਪਰ ਹਰਿਆਣਾ ਸਰਕਾਰ ਨੇ ਹੁਣ B B M B 'ਚ ਸਕੱਤਰ ਵਜੋਂ ਤਾਇਨਾਤ satish singla ਦੇ ਕਾਰਜਕਾਲ ਦੀ ਮਿਆਦ ਅਠਾਈ ਫਰਵਰੀ ਦੋ ਹਜ਼ਾਰ ਛੱਬੀ ਤੱਕ ਵਧਾ ਕੇ ਪੰਜਾਬ ਦੇ ਰਾਹ ਬੰਦ ਕਰ ਦਿੱਤੇ ਨੇ। ਤਾਂ ਇੱਥੇ ਇੱਕ ਵਿਤਕਰਾ ਜਿਹੜਾ ਆ ਸਾਫ਼-ਸਾਫ਼ ਨਜ਼ਰ ਆ ਰਿਹਾ ਹੈ ਕਿ ਕਿਵੇਂ ਪੰਜਾਬ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ ਔਰ ਕੀ B B M B ਦੇ ਵਿੱਚ ਜਿੰਨੇ ਅਧਿਕਾਰਤ ਤੌਰ ਤੇ ਲਏ ਜਾਣ ਵਾਲੇ ਫੈਸਲੇ ਨੇ ਉਹ ਕੇਂਦਰ ਦੇ ਇਸ਼ਾਰੇ ਤੇ ਹੋ ਰਹੇ ਨੇ, ਇਸ ਨੂੰ ਕੀ ਸਮਝਿਆ ਜਾਵੇ। ਇਸ ਤੋਂ ਪਹਿਲਾਂ ਹਰਿਆਣਾ ਨੇ ਤੇਈ ਜਨਵਰੀ ਨੂੰ ਚੁੱਪ ਚਪੀਤੇ ਰਕੇਸ਼ ਚੌਹਾਨ ਨੂੰ B B M B ਚ ਮੈਂਬਰ ਸਿੰਚਾਈ ਨਿਯੁਕਤ ਕਰ ਦਿੱਤਾ ਸੀ, ਪਰ ਪੰਜਾਬ ਸਰਕਾਰ ਵੱਲੋਂ ਇਤਰਾਜ਼ ਜਤਾਏ ਜਾਣ ਮਗਰੋਂ ਹਰਿਆਣਾ ਨੂੰ ਉਹ ਯੂ ਟਰਨ ਲੈਣਾ ਪਿਆ ਸੀ। ਤੱਥਾਂ ਅਨੁਸਾਰ B B M B ਚ ਬਤੌਰ ਸਕੱਤਰ ਬੀਤੇ ਬਾਰਾਂ ਸਾਲ ਤੋਂ ਲਗਾਤਾਰ ਹਰਿਆਣਾ ਨੂੰ ਨੁਮਾਇੰਦਗੀ ਮਿਲੀ ਹੋਈ ਹੈ ਤੇ ਮਾਰਚ ਦੋ ਹਜ਼ਾਰ ਤੇਰਾਂ ਤੋਂ ਹਰਿਆਣਾ ਦਾ ਅਧਿਕਾਰੀ ਹੀ ਇਸ ਅਹੁਦੇ ਦੇ ਉੱਤੇ ਕੰਮ ਕਰ ਰਿਹਾ ਹੈ। ਪੰਜਾਬ ਸਰਕਾਰ ਨੇ ਮੰਗ ਕੀਤੀ ਬਕਾਇਦਾ ਕਿ ਪੰਜਾਬ ਦੇ ਮੁੱਖ ਇੰਜੀਨੀਅਰ ਨੂੰ ਸਕੱਤਰ ਦੀ ਅਸਾਮੀ ਤੇ ਤੈਨਾਤ ਕੀਤਾ ਜਾਵੇ ਤੇ ਮੌਜੂਦਾ ਸਕੱਤਰ satish singla ਨੂੰ ਹਰਿਆਣਾ ਸਰਕਾਰ ਆਪਣੇ ਸੂਬੇ ਵਿੱਚ ਤੈਨਾਤ ਕਰੇ। ਹੁਣ ਇਹ ਮੰਗਾਂ ਨੇ ਇੱਕ ਪਾਸੇ, ਪੰਜਾਬ ਸਰਕਾਰ ਦੇ ਇਤਰਾਜ਼ ਨੇ। ਪਹਿਲਾਂ ਇਤਰਾਜ਼ ਹੋਇਆ ਤੇ ਹਰਿਆਣਾ ਸਰਕਾਰ ਨੇ ਉਸ ਮਾਮਲੇ ਦੇ ਉੱਤੇ ਯੂ ਟਰਨ ਲੈ ਲਿਆ, ਫੈਸਲਾ ਲਾਗੂ ਨਹੀਂ ਕੀਤਾ, ਫੈਸਲੇ ਤੋਂ ਪਲਟੀ ਮਾਰ ਲਈ। ਪਰ ਹੁਣ ਇਸ ਵਾਰ ਕੀ ਹੋਇਆ ਕਿ ਪਹਿਲਾਂ ਹੀ ਮਿਆਦ ਵਧਾ ਦਿੱਤੀ ਗਈ ਹੈ ਤੇ ਪੰਜਾਬ ਦੇ ਵੱਲੋਂ ਜਿਹੜਾ ਲਗਾਏ ਜਾਣ ਵਾਲੇ ਅਧਿਕਾਰੀ ਦਾ ਰਸਤਾ ਜਿਹੜਾ ਹੈ ਉਹ ਬੰਦ ਕਰ ਦਿੱਤਾ ਗਿਆ। ਹੁਣ ਪ੍ਰਮੁੱਖ ਸਕੱਤਰ ਨੇ ਜਿਹੜੇ ਜਲ ਸਰੋਤ ਵਿਭਾਗ ਦੇ, ਉਹਨਾਂ ਨੇ ਬੀਤੇ ਦਿਨ B B M B ਦੇ ਚੇਅਰਮੈਨ ਨੂੰ ਪੱਤਰ ਲਿਖ ਕੇ ਇੱਕ ਸੇਵਾ ਮੁਕਤ ਅਧਿਕਾਰੀ ਦੀ ਸਕੱਤਰ ਵਜੋਂ ਮੁੜ ਨਿਯੁਕਤੀ ਨੂੰ ਲੈ ਕੇ ਗੈਰ ਕਾਨੂੰਨੀ ਦੱਸਿਆ। ਪੱਤਰ ਅਨੁਸਾਰ B B M B ਦੇ ਬੋਰਡ ਦੀ ਪ੍ਰਵਾਨਗੀ ਤੋਂ ਬਿਨਾਂ ਹੀ ਨਿਯੁਕਤੀ ਹੋਈ ਹੈ ਤੇ ਪੰਜਾਬ ਸਰਕਾਰ ਨੇ ਇਤਰਾਜ਼ ਜਤਾਉਂਦਿਆਂ ਹੋਇਆਂ ਕਿਸੇ ਵੀ ਸੇਵਾ ਮੁਕਤ ਅਧਿਕਾਰੀ ਦੇ ਕਾਰਜਕਾਲ 'ਚ ਇਸ ਤਰ੍ਹਾਂ ਵਾਧਾ ਕਰਕੇ ਉਸ ਦੀ ਤਾਇਨਾਤੀ ਨਹੀਂ ਕੀਤੀ ਜਾ ਸਕਦੀ ਤੇ ਬੋਰਡ ਦੀ ਅਜਿਹੀ ਕੋਈ ਵੀ ਨੀਤੀ ਨਹੀਂ ਹੈ। ਪੱਤਰ 'ਚ ਇਹ ਵੀ ਲਿਖਿਆ ਬਕਾਇਦਾ ਕਿ satish singla ਖਿਲਾਫ ਗੰਭੀਰ ਇਲਜ਼ਾਮ ਵੀ ਹਨ, ਜਿਨ੍ਹਾਂ ਬਾਰੇ ਹਾਲੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਪੰਜਾਬ ਸਰਕਾਰ ਨੇ ਇਹ ਵੀ ਕਿਹਾ ਕਿ ਇਸ ਅਧਿਕਾਰੀ ਨੂੰ ਸੇਵਾ ਲਾਭ ਵੀ ਜ਼ਿਆਦਾ ਦਿੱਤਾ ਜਾ ਰਿਹਾ, ਜਿਸ ਨਾਲ ਬੋਰਡ ਦੇ ਖਜ਼ਾਨੇ ਨੂੰ ਵੀ ਭਾਰੀ ਨੁਕਸਾਨ ਹੋ ਰਿਹਾ ਹੈ। ਪੰਜਾਬ ਸਰਕਾਰ ਨੇ ਚੇਤਾਵਨੀ ਦਿੱਤੀ ਹੈ ਕਿ B B M B ਦਾ ਅਜਿਹਾ ਵਤੀਰਾ ਸਹਿਣ ਨਹੀਂ ਕੀਤਾ ਜਾਵੇਗਾ। ਪੰਜਾਬ ਵੱਲੋਂ ਭੇਜੇ ਮੁੱਖ ਇੰਜੀਨੀਅਰ ਕੋਲ ਪ੍ਰਬੰਧਕੀ ਤੇ ਤਕਨੀਕੀ ਤਜਰਬਾ ਹੋਣ ਦੀ ਗੱਲ ਵੀ ਆਖੀ ਗਈ ਹੈ। ਇਹ ਵੀ ਨਾਲ ਲਿਖਿਆ ਗਿਆ ਕਿ ਪੰਜਾਬ 'ਚ ਮਹਿਸੂਸ ਕੀਤਾ ਜਾ ਰਿਹਾ ਹੈ ਕਿ B B M B ਵੱਲੋਂ ਅਹਿਮ ਅਹੁਦਿਆਂ ਤੇ ਦੂਸਰੇ ਸੂਬਿਆਂ ਦੇ ਅਫਸਰਾਂ ਦੀ ਤਾਇਨਾਤੀ ਨੂੰ ਤਰਜੀਹ ਦਿੱਤੀ ਜਾ ਰਹੀ ਹੈ ਤੇ ਪੰਜਾਬ ਨੂੰ ਪਿੱਛੇ ਰੱਖਿਆ ਜਾ ਰਿਹਾ ਹੈ। ਇਸ ਤਰ੍ਹਾਂ ਦੀਆਂ ਗੱਲਾਂ ਆਮ ਚਰਚਾ ਦੇ ਵਿੱਚ ਨੇ। ਹੁਣ B B M B ਇੱਕ ਅਜਿਹਾ ਮੁੱਦਾ ਹੈ ਜਿਸ ਨੂੰ ਲੈ ਕੇ ਹਮੇਸ਼ਾ ਹੀ ਜਦੋਂ ਜਦੋਂ ਵੀ ਪੰਜਾਬ ਨੂੰ ਪਿੱਛੇ ਧੱਕਿਆ ਜਾਂਦਾ ਹੈ, ਪੰਜਾਬ ਦੇ ਅਧਿਕਾਰੀਆਂ ਨੂੰ, ਨੁਮਾਇੰਦਿਆਂ ਨੂੰ ਸਹੀ ਥਾਂ ਨਹੀਂ ਦਿੱਤੀ ਜਾਂਦੀ ਨਿਯਮਾਂ ਦੇ ਅਨੁਸਾਰ, ਕਾਨੂੰਨ ਦੇ ਅਨੁਸਾਰ, ਤਾਂ ਆਪਣੇ ਆਪ ਸਵਾਲ ਉੱਠਦੇ ਨੇ। ਹੁਣ ਇਹ ਸਵਾਲ ਕਿਸ ਦੇ ਉੱਤੇ ਹੈ? ਕੀ ਕੇਂਦਰ ਨਹੀਂ ਚਾਹੁੰਦੀ ਕਿ B B M B ਦੇ ਵਿੱਚ ਜੋ ਪੰਜਾਬ ਦਾ ਬਣਦਾ ਥਾਂ ਹੈ ਉਹ ਦਿੱਤਾ ਜਾਵੇ, ਜਾਂ ਫਿਰ ਗੱਲ ਕੋਈ ਹੋਰ ਹੈ? ਇਸ ਮਾਮਲੇ ਦੇ ਵਿੱਚ ਆਮ ਤੌਰ ਦੇ ਉੱਤੇ ਜਦੋਂ ਵੀ ਚਰਚਾ ਹੁੰਦੀ ਹੈ ਸਵਾਲ ਉੱਠਦਾ ਹੈ ਔਰ ਸਾਰੇ ਜਾਣਦੇ ਨੇ ਕਿ ਕੇਂਦਰ ਦੇ ਵਿੱਚ ਵੀ ਬੀਜੇਪੀ ਤੇ ਉਹਨਾਂ ਦੇ ਭਾਈਵਾਲ ਜਿਹੜੀਆਂ ਪਾਰਟੀਆਂ ਨੇ ਉਹਨਾਂ ਦੇ ਗੱਠਜੋੜ ਦੀ ਸਰਕਾਰ ਹੈ। ਹਰਿਆਣਾ ਦੇ ਵਿੱਚ ਬੀਜੇਪੀ ਕੋਲ ਬਹੁਮਤ ਹੈ, ਉੱਥੇ ਹਰਿਆਣਾ ਦੀ ਸਰਕਾਰ ਹੈ। ਤਾਂ ਕੇਂਦਰ ਕੀ ਹਰਿਆਣਾ ਨੂੰ ਪੰਜਾਬ ਦੇ ਮੁਕਾਬਲੇ ਪਹਿਲ ਦੇ ਰਿਹਾ? ਕਿ ਜਿੱਥੇ ਗੈਰ ਭਾਜਪਾ ਸ਼ਾਸਿਤ ਪ੍ਰਦੇਸ਼ ਨੇ ਉਹਨਾਂ ਨੂੰ ਹਮੇਸ਼ਾ ਹੀ ਅਜਿਹੇ ਮਾਮਲਿਆਂ ਦੇ ਵਿੱਚ ਵਿਤਕਰਿਆਂ ਦਾ ਸਾਹਮਣਾ ਕਿਉਂ ਕਰਨਾ ਪੈਂਦਾ ਹੈ? ਇਹ ਸਵਾਲ ਸਾਹਮਣੇ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਦੇਖਦੇ ਹਾਂ ਕਿ ਇਸ ਪੱਤਰ ਲਿਖੇ ਜਾਣ ਤੋਂ ਬਾਅਦ ਹਰਿਆਣਾ ਸਰਕਾਰ ਇਸ ਵਾਰ ਵੀ ਇਸ ਫੈਸਲੇ ਨੂੰ ਬਦਲੇਗਾ, ਕੋਈ ਦਬਾਅ ਬਣ ਪਾਵੇਗਾ ਪੰਜਾਬ ਸਰਕਾਰ ਵੱਲੋਂ, ਜਾਂ ਫਿਰ ਇਹ ਫੈਸਲੇ ਨੂੰ ਹੀ ਅੰਤਿਮ ਮੰਨਿਆ ਜਾਵੇਗਾ। ਇਸ ਨੂੰ ਲੈ ਕੇ ਹੁਣ ਸਾਰਾ ਕੁਝ ਨਿਰਭਰ ਕਰਦਾ ਹੈ B B M B ਦੀ ਉਸ ਆਰਗੇਨਾਈਜੇਸ਼ਨ ਦੇ ਉੱਤੇ, ਜਿਹੜੇ ਕਰਤਾ ਧਰਤਾ ਨੇ, ਚੇਅਰਮੈਨ ਦੇ ਉੱਤੇ, ਜਿਹੜੇ ਉਸ ਲਿਖੇ ਗਏ ਪੱਤਰ ਦਾ ਕੀ ਜਵਾਬ ਦਿੰਦੇ ਨੇ। ਤੁਹਾਡਾ ਕੀ ਮੰਨਣਾ ਹੈ? ਜਿਵੇਂ ਪੰਜਾਬ ਸਰਕਾਰ ਦੇ ਵੱਲੋਂ ਇੱਕ ਪੱਤਰ ਲਿਖ ਕੇ ਇਤਰਾਜ਼ ਜਤਾਇਆ ਗਿਆ, ਉਸ ਨੂੰ ਲੈ ਕੇ ਇੰਨਾ ਹੀ ਕਦਮ ਚੁੱਕਿਆ ਗਿਆ ਕਾਫੀ ਹੈ, ਜਾਂ ਇਸ ਤੋਂ ਅੱਗੇ ਵੀ ਲੜਾਈ ਲੜਨ ਦੀ ਲੋੜ ਹੈ, ਜਾਂ ਬਾਕੀ ਤਮਾਮ ਵੱਖ-ਵੱਖ ਸਿਆਸੀ ਧਿਰਾਂ ਨੂੰ ਵੀ ਨਾਲ ਲੈ ਕੇ ਅਜਿਹੇ ਮਾਮਲਿਆਂ ਦੇ ਉੱਤੇ ਜਿੱਥੇ ਪੰਜਾਬ ਨਾਲ ਵਿਤਕਰਾ ਹੋ ਰਿਹਾ ਜਾਂ ਫਿਰ ਕੇਂਦਰ ਵੱਲੋਂ ਰੋਕੇ ਜਾ ਰਹੇ ਫੰਡਾਂ ਨੂੰ ਲੈ ਕੇ, ਪੰਜਾਬ ਦੀ ਵੱਖੋ ਵੱਖਰੀਆਂ ਸੰਸਥਾਵਾਂ ਦੇ ਵਿੱਚ ਜਿਹੜੀ ਬਣਦੀ ਥਾਂ ਨੂੰ ਲੈ ਕੇ ਜੇਕਰ ਇਹ ਸਾਰੇ ਵਿਤਕਰੇ ਹੋ ਰਹੇ ਨੇ ਤਾਂ ਕੀ ਸਰਬ ਪਾਰਟੀ ਮੀਟਿੰਗ ਵੀ ਸੱਦੀ ਜਾ ਸਕਦੀ ਹੈ? ਅਜਿਹਾ ਕਦਮ ਵੀ ਚੁੱਕਿਆ ਜਾਣਾ ਚਾਹੀਦਾ ਕਿ ਨਹੀਂ? ਇਸ ਸਾਰੇ ਮਸਲੇ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।